ਹੁਣ ਜ਼ਿਕਰ ਕਰਦੇ ਹਾਂ ਪੰਜਾਬ ਕੈਬਨਿਟ ਦੀ ਮੀਟਿੰਗ ਦਾ, ਜਿਸ ਦੇ ਵਿੱਚ ਮਾਨ ਸਰਕਾਰ ਨੇ ਸੂਬੇ 'ਚ ਡਾਕਟਰਾਂ ਦੀ ਤਨਖਾਹ ਵਧਾਉਣ ਦੇ ਨਾਲ-ਨਾਲ ਵੱਖ-ਵੱਖ ਵਿਭਾਗਾਂ ਦੇ ਵਿੱਚ ਕੁੱਲ ਤਿੰਨ ਹਜ਼ਾਰ ਭਰਤੀਆਂ ਕਰਨ ਦੀ ਪ੍ਰਵਾਨਗੀ ਦੇ ਦਿੱਤੀ ਹੈ। ਵਿੱਤ ਮੰਤਰੀ harpal cheema ਮੁਤਾਬਕ ਮਾਰਚ ਮਹੀਨੇ ਦੇ ਵਿੱਚ ਬਜਟ ਸੈਸ਼ਨ ਹੋਵੇਗਾ।
ਪਿਛਲੇ ਸਾਲ ਪੰਜ ਅਕਤੂਬਰ ਨੂੰ ਪੰਜਾਬ ਕੈਬਨਿਟ ਦੀ ਮੀਟਿੰਗ ਹੋਈ। ਚਾਰ ਮਹੀਨੇ ਬਾਅਦ ਮੁੜ ਤੋਂ ਮਾਨ ਕੈਬਨਿਟ ਦੀ ਬੈਠਕ ਹੋਈ। ਪੰਜਾਬ ਸਕੱਤਰੇਤ 'ਚ ਹੋਈ ਇਸ ਮੀਟਿੰਗ ਦੀ ਅਗਵਾਈ ਮੁੱਖ ਮੰਤਰੀ ਪੰਜਾਬ bhagwant mann ਨੇ ਕੀਤੀ, ਜਿਸ 'ਚ ਕਈ ਵੱਡੇ ਫੈਸਲੇ ਲਏ ਗਏ, ਜਿਸ ਦੇ ਮੁਤਾਬਕ ਚੌਵੀ ਅਤੇ ਪੱਚੀ ਫਰਵਰੀ ਨੂੰ ਵਿਧਾਨ ਸਭਾ ਦਾ ਦੋ ਦਿਨੀ ਸਪੈਸ਼ਲ ਇਜਲਾਸ ਸੱਦਿਆ ਜਾਵੇਗਾ, ਜਿਸ 'ਚ ਪੈਂਡਿੰਗ ਬਿੱਲ ਪਾਸ ਕੀਤੇ ਜਾਣਗੇ। ਮੀਟਿੰਗ 'ਚ ਕੁੱਲ ਤਿੰਨ ਹਜ਼ਾਰ ਭਰਤੀਆਂ ਨੂੰ ਪ੍ਰਵਾਨਗੀ ਦਿੱਤੀ ਗਈ। ਦੋ ਹਜ਼ਾਰ ਪੀਟੀਆਈ ਟੀਚਰਾਂ ਦੀ ਭਰਤੀ ਹੋਵੇਗੀ। ਸਿਹਤ ਵਿਭਾਗ 'ਚ ਅੱਠ ਸੌ ਬਾਈ ਪੋਸਟਾਂ ਨੂੰ ਮਨਜ਼ੂਰੀ ਦਿੱਤੀ ਗਈ। ਸਪੋਰਟਸ ਇੰਜਰੀ ਲਈ ਤੇਰਾਂ ਡਾਕਟਰਾਂ ਦੀ ਭਰਤੀ ਹੋਵੇਗੀ। ਸਤਾਨਵੇਂ ਰੈਜ਼ੀਡੈਂਟ ਡਾਕਟਰਾਂ ਦੀ ਵੀ ਭਰਤੀ ਕੀਤੀ ਜਾਣੀ ਹੈ। ਸੂਬੇ ਦੇ ਡਾਕਟਰਾਂ ਦੀ ਤਨਖਾਹ ਵਧਾਈ ਗਈ ਹੈ। ਸੂਬੇ ਦੇ ਅੰਦਰ ਛੇ ਅਦਾਲਤਾਂ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ, ਜੋ ਐਨ ਆਰ ਆਈ ਦੇ ਮਾਮਲਿਆਂ ਨੂੰ ਦੇਖਣਗੀਆਂ। ਚੌਕੀਦਾਰਾਂ ਦੇ ਮਾਣ ਭੱਤੇ 'ਚ ਵੀ ਵਾਧਾ ਕੀਤਾ ਗਿਆ। ਪੰਜਾਬ ਕੈਬਨਿਟ ਨੇ ਬਠਿੰਡਾ ਥਰਮਲ ਪਲਾਂਟ ਦੀ ਜ਼ਮੀਨ ਬਿਜਲੀ ਬੋਰਡ ਨੂੰ ਦੇ ਦਿੱਤੀ ਹੈ।
ਚੌਵੀ ਤੇ ਪੱਚੀ ਫਰਵਰੀ ਨੂੰ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਿਆ ਗਿਆ, ਕਿਉਂਕਿ ਕਾਫੀ ਅਰਸੇ ਤੋਂ ਕੁਝ ਬਿੱਲ, ਕੁਝ ਸੰਵਿਧਾਨਿਕ ਕੰਮਕਾਰ ਪੈਂਡਿੰਗ ਪਏ ਸੀਗੇ। ਪੰਜਾਬ ਦੇ ਜਿਹੜੇ ਡਾਕਟਰ ਸੀਗੇ, ਉਹਨਾਂ ਦਾ medical assured career progression scheme ਦੇ ਅਧੀਨ ਉਹਨਾਂ ਦੀ ਤਨਖਾਹ ਜਿਹੜੀ ਵਧਾਈ ਗਈ ਆ, ਉਹਨੂੰ ਵੀ ਅੱਜ ਕੈਬਨਿਟ ਨੇ ਮਨਜ਼ੂਰੀ ਦਿੱਤੀ ਹੈ। ਪਿੱਛੇ ਅਸੀਂ ਵਧਾਈ ਸੀਗੀ, ਅੱਜ ਕੈਬਨਿਟ ਨੇ ਉਹਨੂੰ ਪਾਸ ਕੀਤਾ ਗਿਆ। ਕੈਬਨਿਟ ਕੈਬਨਿਟ ਦਾ ਮੈਮੋਰੰਡਮ ਆਇਆ ਸੀ, ਉਹਨੂੰ ਨਾਲ ਵੀ ਮੈਂ ਸਮਝਦਾ ਅੱਜ ਪੰਜਾਬ ਦੇ ਜਿਹੜੇ ਸਾਡੇ ਸਾਰੇ ਡਾਕਟਰ ਸਾਹਿਬਾਨ ਨੇਗੇ, ਜਿਹੜੇ ਮੈਡੀਕਲ ਖੇਤਰ ਦੇ ਅੰਦਰ ਆਪਣੀਆਂ ਸੇਵਾਵਾਂ ਨਿਭਾ ਰਹੇ ਨੇਗੇ, ਉਹਨਾਂ ਨੂੰ ਇੱਕ ਵੱਡੀ ਰਾਹਤ ਮਿਲੂਗੀ। ਉਹਨਾਂ ਦਾ ਵੀ ਕਾਫੀ ਜਿਹੜਾ ਸੈਲਰੀ ਦੇ ਵਿੱਚ ਵਾਧਾ ਹੋਣ ਜਾ ਰਿਹਾ।
ਇਸ ਦੇ ਨਾਲ ਹੀ ਮਾਨ ਸਰਕਾਰ ਨੇ ਐਸਿਡ ਅਟੈਕ ਦੇ ਪੀੜਤਾਂ ਦੀ ਵੀ ਬਾਂਹ ਫੜੀ ਤੇ ਦਸ ਹਜ਼ਾਰ ਰੁਪਏ ਮਹੀਨਾ ਪੈਨਸ਼ਨ ਦੇਣ ਦਾ ਫੈਸਲਾ ਕੀਤਾ ਹੈ, ਜੋ ਪਹਿਲਾਂ ਅੱਠ ਹਜ਼ਾਰ ਰੁਪਏ ਮਿਲਦੀ ਸੀ।
ਕਿ ਜਿਹੜੇ ਐਸਿਡ ਅਟੈਕ ਦੇ ਵਿਕਟਮ ਨੇਗੇ, ਜਦੋਂ ਕਿਸੇ ਤੇ ਐਸਿਡ ਅਟੈਕ ਹੋ ਜਾਂਦਾਗਾ, ਉਹਦੇ ਵਿਕਟਮ ਨੇਗੇ, ਉਹਨਾਂ ਨੂੰ ਅੱਠ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਪਹਿਲਾਂ ਪੈਨਸ਼ਨ ਮਿਲਦੀ ਸੀਗੀ, ਉਹ ਅਸੀਂ ਵਧਾ ਕੇ ਦਸ ਹਜ਼ਾਰ ਰੁਪਇਆ ਮਹੀਨਾ ਕੀਤੀ ਆ।
ਭਾਵੇਂ ਚਾਰ ਮਹੀਨੇ ਬਾਅਦ ਕੈਬਨਿਟ ਦੀ ਮੀਟਿੰਗ ਹੋਈ ਹੈ, ਪਰ ਇਸ 'ਚ ਸੂਬੇ ਦੇ ਨੌਜਵਾਨਾਂ ਲਈ ਗੱਫੇ ਖੋਲ੍ਹ ਦਿੱਤੇ ਗਏ ਨੇ, ਜਿਸ 'ਚ ਤਿੰਨ ਹਜ਼ਾਰ ਭਰਤੀਆਂ ਕਰਨ ਦਾ ਵੱਡਾ ਫੈਸਲਾ ਮੰਨਿਆ ਜਾ ਰਿਹਾ ਹੈ। ਚੰਡੀਗੜ੍ਹ ਤੋਂ ਪੰਕਜ ਕਪਾਹੀ, news eighteen.
ਤਾਂ ਉਧਰ ਛੇਵੇਂ ਪੇ ਕਮਿਸ਼ਨ ਦੇ ਐਰੀਅਰ ਤੇ ਬੋਲੇ ਨੇ ਖਜ਼ਾਨਾ ਮੰਤਰੀ, ਦੋ ਹਜ਼ਾਰ ਅਠਾਈ ਤੱਕ ਸਾਰਾ ਬਕਾਇਆ ਕਰਾਂਗੇ ਕਲੀਅਰ। harpal cheema ਦੇ ਵੱਲੋਂ ਕਿਹਾ ਗਿਆ ਹੈ ਕਿ ਸਭ ਤੋਂ ਪਹਿਲਾਂ ਪੈਨਸ਼ਨਰਾਂ ਨੂੰ ਮਿਲੇਗਾ ਫਾਇਦਾ, ਤਾਂ ਫਿਰ ਰੈਗੂਲਰ ਮੁਲਾਜ਼ਮਾਂ ਨੂੰ ਹੋਵੇਗਾ ਭੁਗਤਾਨ, ਤਾਂ ਕਿਸ਼ਤਾਂ ਦੇ ਵਿੱਚ ਹੋਵੇਗਾ ਬਕਾਇਦਾ ਭੁਗਤਾਨ, ਕਿਸ਼ਤਾਂ ਦੇ ਨਾਲ ਇੰਸਟਾਲਮੈਂਟਸ ਦੇ ਵਿੱਚ ਜੋ ਹੈ ਜ਼ਰੀਏ ਭੁਗਤਾਨ ਕੀਤਾ ਜਾਵੇਗਾ। ਜੇ ਮਾਲੀਆ ਵੱਧ ਜੇ ਮਾਲੀਆ ਵੱਧ ਆਉਂਦਾ ਹੈ ਤਾਂ ਪਹਿਲਾਂ ਹੋ ਸਕਦਾ ਹੈ ਭੁਗਤਾਨ। ਤਾਂ ਕਰੀਬ ਚੌਦਾਂ ਹਜ਼ਾਰ ਕਰੋੜ ਦਾ ਸਰਕਾਰ ਨੇ ਦੇਣਾ ਹੈ ਬਕਾਇਆ। ਤਾਂ ਛੇ ਪੇ ਕਮਿਸ਼ਨ ਦੇ ਏਰੀਅਰ ਦੇ ਉੱਤੇ ਖਜ਼ਾਨਾ ਮੰਤਰੀ ਦਾ ਬਿਆਨ ਆਉਂਦਾ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਦੋ ਹਜ਼ਾਰ ਅਠਾਈ ਆਉਂਦਿਆਂ ਤੱਕ ਸਾਰਾ ਬਕਾਇਆ ਕਲੀਅਰ ਕੀਤਾ ਜਾਵੇਗਾ।
ਦੇਖੋ, ਇਹ ਛੇਵਾਂ ਤਨਖਾਹ ਕਮਿਸ਼ਨ ਸੀ ਨਾ, ਜਿਹੜਾ ਜਿਹੜਾ ਛੇਵਾਂ ਤਨਖਾਹ ਕਮਿਸ਼ਨ ਸੀ, ਉਹਦੇ ਏਰੀਅਰ ਦੇ ਭੁਗਤਾਨ ਦੀ ਗੱਲ ਆ। ਉਹਦਾ ਏਰੀਅਰ ਸੀਗਾ ਉਹ ਜੇ ਮੈਂ ਜਿਵੇਂ ਤੁਹਾਨੂੰ ਦੱਸਿਆਗਾ, ਉਹ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਲਾਗੂ ਹੋਣਾ ਸੀਗਾ, ਇੱਕ ਇੱਕ ਸੋਲਾਂ ਤੋਂ ਲੈ ਕੇ ਤੀਹ ਛੇ ਤੱਕ, ਤੀਹ ਛੇ ਤੱਕ ਸੀਗਾ। ਇਹਦੇ ਅੰਦਰ ਡਿਫਰੈਂਟ ਡਿਪਾਰਟਮੈਂਟ ਨੇਗੇ, ਜਾਂ ਜਿਵੇਂ ਮੈਂ ਕਹਿ ਕਿ ਜਿਹੜੇ ਰਿਟਾਇਰ ਹੋ ਚੁੱਕੇ ਨੇਗੇ। ਅਸੀਂ ਪਲਾਨ ਤਿਆਰ ਕੀਤਾ ਕਿ ਸਭ ਤੋਂ ਪਹਿਲਾਂ ਪਚਾਸੀ ਇਆਰ, ਪਚਾਸੀ ਸਾਲ ਤੋਂ ਉੱਪਰ ਦੇ ਬੰਦਿਆਂ ਦਾ ਸੌ ਪਰਸੈਂਟ ਭੁਗਤਾਨ ਕਰਨਾਗਾ। ਉਹਨਾਂ ਨੂੰ ਕਿਸ਼ਤਾਂ, ਤਿੰਨ ਕਿਸ਼ਤਾਂ ਬਣਾਈਆਂ ਨੇਗੀਆਂ। ਉਸ ਤੋਂ ਬਾਅਦ ਪਚੱਤਰ ਤੋਂ ਪਚਾਸੀ ਵਾਲਿਆਂ ਦੀਆਂ ਬਣਾਈਆਂ ਨੇ, ਫਿਰ ਪੈਂਹਠ ਤੋਂ ਪਚੱਤਰ ਵਾਲਿਆਂ ਦੀਆਂ ਬਣਾਈਆਂ ਨੇ, ਫਿਰ ਜਿਹੜੇ ਨੇਗੇ ਸਾਡੇ ਰੈਗੂਲਰ ਮੁਲਾਜ਼ਮ ਨੇ। ਇਹ ਪੂਰਾ ਦਾ ਪੂਰਾ ਪਲਾਨ, ਡਿਟੇਲਡ ਪਲਾਨ ਜਿਹੜਾਗਾ, ਵੀਹ ਸੌ ਅਠਾਈ ਤੱਕ ਅਸੀਂ ਸਾਰੇ ਪੈਸੇ ਜਿਹੜੇ ਨੇਗੇ ਉਹ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨੂੰ ਭੁਗਤਾਨ ਕਰਾਂਗੇ। ਪਰ ਲੇਕਿਨ ਅਸੀਂ ਇਸ ਦੇ ਵਿੱਚ ਇਹ ਵੀ ਲਿਖਿਆ ਗਿਆ ਕਿ ਜੇਕਰ ਪੰਜਾਬ ਦਾ ਮਾਲੀਆ ਇਸ ਗੱਲ ਲਈ ਮਤਲਬ ਵਾਧਾਗਾ, ਪੈਸੇ ਸਾਡੇ ਕੋਲੇ ਵੱਧ ਆਉਂਦੇ ਨੇ, ਤਾਂ ਅਸੀਂ ਇਹਨੂੰ ਪ੍ਰੀ